ਜੀ, ਮੈਂ ਰਾਤ ਇਹਨਾਂ ਕੋਲ ਫਰੂਟੀਆਂ ਲੈ ਕੇ ਗਿਆ ਏ। ਲਿਜਾਣ ਤੋਂ ਬਾਅਦ ਘਰੇ ਲੈ ਕੇ ਗਿਆ। ਬੱਚੇ ਨੇ ਜਦੋਂ ਪੀਤੀ ਹੈ ਜੀ, ਹਲਕਾ ਜਿਹਾ ਪੀਤੀ ਹੈ, ਮੈਨੂੰ ਕਹਿੰਦੀ, "ਪਾਪਾ, ਇੱਥੇ ਮੇਰੇ ਨਾ ਦਰਦ ਹੋਣ ਲੱਗ ਗਈ।"
ਜੀ।
ਵਾਈਫ ਨੇ ਕੀ ਕੀਤਾ, ਉਹਨੇ ਇੱਦਾਂ ਸਮੈਲ ਲੈ ਕੇ ਦੇਖੀ, ਕਹਿੰਦੀ ਮੈਨੂੰ ਜਦੇ ਉਹਨੇ ਪਰਾਂ ਕਰਤਾ, ਕਹਿੰਦੀ ਸਮੈਲ ਬਹੁਤ ਗੰਦੀ ਆ ਰਹੀ। ਗੱਲਬਾਤ ਇਹਨਾਂ ਨੂੰ ਮੈਂ ਦੱਸੀ, ਮੈਂ ਕਿਹਾ ਵੀ ਆਹ ਗੱਲ ਹੋਈ ਆ। ਕਹਿੰਦੇ ਜੀ ਮੈਨੂੰ ਪਤਾ ਕੀ ਪੈਂਦਿਆਂ ਸਾਰ ਮੈਨੂੰ ਕੀ ਕਹਿੰਦੇ ਆ, ਕਹਿੰਦੇ ਜਦੋਂ ਤੁਸੀਂ ਲੈ ਕੇ ਗਏ ਹੋ, ਤੁਸੀਂ ਡੇਟ ਨਹੀਂ ਦੇਖ ਸਕੇ, ਕਹਿੰਦੇ ਮੈਨੂੰ ਇੰਨੀ ਗੱਲ ਕਹਿ ਰਹੇ ਆ। ਮੈਂ ਕਿਹਾ ਤੁਸੀਂ ਸਮਾਨ ਅੱਗੋਂ ਲੈ ਕੇ ਆਉਂਦੇ ਹੋ, ਤੁਸੀਂ ਅੰਨ੍ਹੇ ਬਣ ਕੇ ਲੈ ਕੇ ਆਉਂਦੇ ਹੋ। ਇੱਕਦਮ ਉੱਲੀ ਜੰਮੀ ਹੋਈ ਆ, ਦੇਖੋ ਤੁਸੀਂ ਕੈਮਰਾ ਨੇੜੇ ਚੈੱਕ ਕਰੋ, ਆ ਉੱਲੀ ਜੰਮੀ ਹੋਈ ਆ ਜੀ, ਇਹ ਦੇਖੋ, ਇੱਕਦਮ ਜ਼ਹਿਰ ਦੀ ਸਮੈਲ ਆ ਰਹੀ ਹੈ ਇਹਦੇ ਵਿੱਚੋਂ। ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਤਾਂ ਬੀੜੀਆਂ ਸਿਗਰਟਾਂ ਵੇਚਣ ਵਾਲੇ ਆ ਜੀ, ਜਿਹੜੇ ਆਹ ਚੀਜ਼ਾਂ ਵੇਚੀ ਜਾਂਦੇ, ਇਹਨਾਂ ਨੂੰ ਇਹ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਤੁਹਾਡਾ ਆਪਣਾ ਰਕੇਸ਼ ਕੁਮਾਰ ਸ਼ੰਮੀ ਇਸ ਚੈਨਲ ਵਿੱਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਆਏ ਨਾ ਆਏ ਦਿਨ ਕੋਈ ਨਾ ਕੋਈ ਨਵੀਂ ਤੇ ਨਵੀਂ ਘਟਨਾ ਜਿਹੜੀ ਹੈਗੀ ਆ, ਉਹ ਵਾਪਰਦੀ ਰਹਿੰਦੀ ਆ। ਆਪਾਂ ਜਿਵੇਂ ਦੇਖਦੇ ਹਾਂ ਕਿ ਮਤਲਬ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮਿਲਾਵਟਾਂ ਔਰ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਔਰ ਜੋ ਪੀਣ ਵਾਸਤੇ ਜਿਹੜੇ ਕੈਮੀਕਲ ਵਗੈਰਾ ਪਾ ਕੇ ਫਰੂਟੀਆਂ ਵਗੈਰਾ ਜਾਂ ਹੋਰ ਜੂਸ ਵਗੈਰਾ ਬਣਾਇਆ ਜਾਂਦਾ, ਉਹਦੇ ਵਿੱਚ ਸਾਰੀਆਂ ਮਿਲਾਵਟੀ ਹੋਣ ਕਰਕੇ ਲੋਕਾਂ ਦੀਆਂ ਸਿਹਤਾਂ ਜਿਹੜੀਆਂ ਇਹ ਦਿਨ ਪਰ ਦਿਨ ਖਰਾਬ ਹੁੰਦੀਆਂ ਰਹਿੰਦੀਆਂ। ਆਏ ਦਿਨ ਆਪਾਂ ਕੋਈ ਨਾ ਕੋਈ ਨਵੀਂ ਵੀਡੀਓ ਦੇਖਦੇ ਰਹਿੰਦੇ ਹਾਂ। ਇਸੇ ਤਰ੍ਹਾਂ ਦਾ ਮਾਮਲਾ ਇੱਕ ਆਪਣੇ ਸਾਹਮਣੇ ਅੱਜ ਆਇਆ ਕਿ ਇੱਥੇ ਵੀਰਾਂ ਨਾਲ ਆਪਾਂ ਗੱਲਬਾਤ ਕਰਕੇ ਜਾਣਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਫਰੂਟੀ ਨਾਮ ਦੀ ਇੱਕ ਕੋਈ ਡੁਪਲੀਕੇਟ ਕੰਪਨੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਕਲੋਜ਼ ਕਰਕੇ ਦਿਖਾ ਦਿੱਤਾ ਜਾਵੇ। ਇਹ ਕੋਈ ਫਰੂਟੀ ਨਾਮ ਤੇ ਜਿਹੜੀ ਹੈਗੀ ਡੁਪਲੀਕੇਟ ਕੰਪਨੀ ਬਣਾ ਕੇ ਜਿਹੜੇ ਕੋਈ ਜਾਅਲੀ, ਬਿਨਾਂ ਟੈਸਟਡ ਤੋਂ ਔਰ ਬਿਨਾਂ ਪਰਮਿਸ਼ਨ ਤੋਂ ਜਿਹੜੀਆਂ ਕੰਪਨੀਆਂ ਛੋਟੀਆਂ ਛੋਟੀਆਂ ਬਣਾ ਕੇ ਲੋਕ ਜਿਹੜੇ ਮਾਰਕੀਟ ਦੇ ਵਿੱਚ ਸਸਤੇ ਦਾਮ ਦੇ ਵਿੱਚ ਵੇਚਦੇ ਹਨ, ਪਰ ਉਹਦੇ ਨਾਲ ਜਿਹੜੀ ਬੱਚਿਆਂ ਦੀਆਂ ਸਿਹਤਾਂ ਖਰਾਬ ਹੁੰਦੀਆਂ ਹਨ। ਅਸੀਂ ਪਿੱਛੇ ਜਿਹੇ ਦੇਖਿਆ ਕਿ ਇੱਕ ਬੱਚਾ ਜਿਹੜਾ ਹੈਗਾ ਉਹ ਕੇਕ ਖਾਣ ਦੇ ਕਾਰਨ ਉਸ ਲੜਕੀ ਦੀ ਮੌਤ ਹੋ ਗਈ। ਸਾਡੇ ਕੋਲੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ ਕਿ ਕੋਕਰੋਚ ਨਿਕਲਿਆ ਮਨਚੂਰੀਅਨ ਦੇ ਵਿੱਚੋਂ, ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪੀਜ਼ਾ ਖਾਣ ਦੇ ਵਿੱਚ ਵੀ ਜਿਹੜੀ ਮਨਚੂਰੀਅਨ ਦੇ ਵਿੱਚੋਂ ਜਾਂ ਕੋਕਰੋਚ ਨਿਕਲਦੇ ਨੇ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਇਹ ਲਾਪਰਵਾਹੀ ਔਰ ਅਣਗਹਿਲੀ ਦੇ ਕਾਰਨ ਹੁੰਦੀਆਂ। ਇਹੋ ਜਿਹਾ ਮਾਮਲਾ ਆਪਣੇ ਸਾਹਮਣੇ ਆਇਆ, ਉਹ ਆਪਾਂ ਵੀਰਾਂ ਨਾਲ ਗੱਲ ਕਰਕੇ ਜਾਣਦੇ ਹਾਂ ਵੀ ਇਹ ਮਾਮਲਾ ਹੈ ਕੀ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਬੰਟੀ ਹੈ ਜੀ, ਖਾਸੀ ਖੁਰਦ ਤੋਂ ਜੀ। ਤੇ ਜੀ ਮੈਂ ਰਾਤ ਇਹਨਾਂ ਕੋਲ ਫਰੂਟੀਆਂ ਲੈ ਕੇ ਗਿਆ ਏ। ਲਿਜਾਣ ਤੋਂ ਬਾਅਦ ਘਰੇ ਲੈ ਕੇ ਗਿਆ। ਬੱਚੇ ਨੇ ਜਦੋਂ ਪੀਤੀ ਹੈ ਜੀ, ਹਲਕਾ ਜਿਹਾ ਪੀਤੀ ਹੈ, ਮੈਨੂੰ ਕਹਿੰਦੀ, "ਪਾਪਾ, ਇੱਥੇ ਮੇਰੇ ਨਾ ਦਰਦ ਹੋਣ ਲੱਗ ਗਈ।"
ਜੀ।
ਨਾਲ ਹੀ ਮੇਰੀ ਵਾਈਫ ਨੇ ਕੀ ਕੀਤਾ, ਉਹਨੇ ਇੱਦਾਂ ਸਮੈਲ ਲੈ ਕੇ ਦੇਖੀ, ਕਹਿੰਦੀ ਮੈਨੂੰ ਜਦੇ ਉਹਨੇ ਪਰਾਂ ਕਰਤਾ, ਕਹਿੰਦੀ ਸਮੈਲ ਬਹੁਤ ਗੰਦੀ ਆ ਰਹੀ ਹੈ।
ਜੀ।
ਮੇਰੇ ਕੋਲ ਇਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ ਹੈਗਾ ਜੀ। ਤੂੰ ਚਿਕਨ ਖਾਧਾ ਆ, ਮੈਂ ਚਿਕਨ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੱਕਿਆ। ਰਾਤ 9, 9:30 ਹੋ ਚੁੱਕੇ ਸੀਗੇ।
ਜੀ।
ਉਸ ਤੋਂ ਬਾਅਦ ਬੱਚਾ ਰਾਤ ਦਾ ਪੋਟੀਆਂ ਕਰ ਰਿਹਾ ਜੀ। ਚਲੋ ਠੀਕ ਹੈ, ਮੈਂ 7:30, 7:45 ਵਜੇ ਇੱਥੇ ਆ ਗਿਆ ਦੁਕਾਨ ਤੇ। ਆ ਕੇ ਇਹਨਾਂ ਨਾਲ ਮੈਂ ਇੱਥੇ ਇਹਨਾਂ ਨੂੰ ਦੱਸਿਆ ਵੀ ਭਾਈ ਇਹ ਦਿੱਕਤ ਆਈ ਹੈ। ਮੁੰਡਾ ਚੱਲ ਕਹਿੰਦਾ ਠੀਕ ਹੈ ਜੀ, ਕੋਈ ਗੱਲ ਨਹੀਂ। ਇਹਨਾਂ ਦੀ ਮਦਰ ਆਏ ਆ, ਗੱਲਬਾਤ ਇਹਨਾਂ ਨੂੰ ਮੈਂ ਦੱਸੀ, ਮੈਂ ਕਿਹਾ ਵੀ ਆਹ ਗੱਲ ਹੋਈ ਆ। ਕਹਿੰਦੇ ਜੀ ਮੈਨੂੰ ਪਤਾ ਕੀ ਪੈਂਦਿਆਂ ਸਾਰ ਮੈਨੂੰ ਕੀ ਕਹਿੰਦੇ ਆ, ਕਹਿੰਦੇ ਜਦੋਂ ਤੁਸੀਂ ਲੈ ਕੇ ਗਏ ਹੋ, ਤੁਸੀਂ ਡੇਟ ਨਹੀਂ ਦੇਖ ਸਕੇ। ਕਹਿੰਦੇ ਮੈਨੂੰ ਇੰਨੀ ਗੱਲ ਕਹਿ ਰਹੇ ਆ। ਮੈਂ ਕਿਹਾ ਤੁਸੀਂ ਸਮਾਨ ਅੱਗੋਂ ਲੈ ਕੇ ਆਉਂਦੇ ਹੋ, ਤੁਸੀਂ ਅੰਨ੍ਹੇ ਬਣ ਕੇ ਲੈ ਕੇ ਆਉਂਦੇ ਹੋ ਜੇ ਤੁਸੀਂ ਸਾਨੂੰ ਇੰਨੀ ਗੱਲ ਕਹਿ ਰਹੇ ਹੋ। ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ। ਹਾਲਾਂਕਿ ਰਾਤ ਦਾ ਟਾਈਮ ਸੀਗਾ, ਕਾਹਲੀ ਸੀਗੀ, ਚਲੋ ਮੈਂ ਲੈ ਕੇ ਚਲਾ ਗਿਆ। ਉਸ ਤੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ। ਉਹ ਫੋਨ ਤੇ ਜੀ ਮੈਨੂੰ ਇਹ ਕਹਿਣ ਲੱਗ ਗਏ ਜੀ ਜਾ ਤੂੰ ਜਿੱਥੇ ਜਾਣਾ ਚੱਲ ਜਾ, ਕੋਈ ਗੱਲ ਨਹੀਂ, ਕਹਿੰਦਾ ਜਾ ਤੂੰ। ਮੈਨੂੰ ਇੰਨੀ ਗੱਲ ਕਹਿ ਰਿਹਾ ਫੋਨ ਤੇ। ਹਾਲਾਂਕਿ ਆਪਣੀ ਗਲਤੀ ਮੰਨਣ ਦੇ ਬਜਾਏ ਉਹ ਮੈਨੂੰ ਇੰਨੀ ਗੱਲ ਕਹਿ ਰਿਹਾ ਜੀ ਜਿੱਥੇ ਜਾਣਾ ਚੱਲ ਜਾ, ਜਿੱਥੇ ਥਾਣੇ ਜਾਣਾ ਚੱਲ। ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਜਾਂ ਤੇ ਮੇਰੇ ਬੱਚੇ ਦੀ ਦਵਾਈ ਕਰਵਾ ਦੇ ਜਾ ਕੇ, ਤੇ ਜਾਂ ਭਾਈ ਮੈਨੂੰ ਕੋਈ ਹੱਲ ਦੱਸ ਇਹਦਾ, ਜਾਂ ਆਪਣਾ ਨੰਬਰ ਦੇ, ਮੈਂ ਥਾਣੇ ਰਿਪੋਰਟ ਦੇਣੀ ਹੈ। ਕਹਿੰਦੇ ਨਾ ਨੰਬਰ ਦੇਣਾ ਆ ਤੇ ਨਾ ਅਸੀਂ ਕੋਈ ਤੇਰੇ ਨਾਲ ਉਹ ਕੁਛ ਕਰਨਾ ਆ, ਤੂੰ ਜਿੱਥੇ ਜਾਣਾ ਚੱਲ ਜਾ।
ਇਹ ਜਿਹੜੀਆਂ ਫਰੂਟੀਆਂ ਹੈਗੀਆਂ, ਇਹਨਾਂ ਦੀ ਡੇਟ ਜਿਹੜੀ ਤੁਸੀਂ ਚੈੱਕ ਕੀਤੀ ਹੈ, ਇਹ ਐਕਸਪਾਇਰੀ ਡੇਟ ਹੈ ਜਾਂ ਹਲੇ ਡੇਟ ਪਈ ਹੈ?
ਇੱਕਦਮ ਉੱਲੀ ਜੰਮੀ ਹੋਈ ਆ। ਦੇਖੋ ਤੁਸੀਂ ਕੈਮਰਾ ਨੇੜੇ ਚੈੱਕ ਕਰੋ, ਆ ਉੱਲੀ ਜੰਮੀ ਹੋਈ ਆ ਜੀ, ਇਹ ਦੇਖੋ। ਇੱਕਦਮ ਜ਼ਹਿਰ ਦੀ ਸਮੈਲ ਆ ਰਹੀ ਹੈ ਇਹਦੇ ਵਿੱਚੋਂ। ਮੈਂ ਇਹਨੂੰ ਕਿਹਾ ਤੁਹਾਡਾ ਆਪਣਾ ਬੱਚਾ ਲਿਆਓ ਕੋਈ ਸਾਡਾ, ਕਹਿੰਦੀ ਬੱਚਾ ਹੈ ਨਹੀਂ, ਮੇਰੇ ਬੱਚੇ ਨੇ ਪੀਤੀ ਆ, ਮੇਰੇ ਬੱਚੇ ਨੂੰ ਤਕਲੀਫ ਆ, ਮੈਂ ਇੰਨੇ ਬੰਦੇ ਇਕੱਠੇ ਕਰਕੇ ਅੱਜ ਖੜਾ ਹੋਇਆ ਇੱਥੇ, ਤਾਂ ਮੈਂ ਪਾਗਲ ਥੋੜ੍ਹਾ ਆ। ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ 20-25 ਦਿਨ ਪਹਿਲਾਂ ਮੈਂ ਉਹੀ ਕੁੜੀ ਆਪਣੀ ਦਾਖਲ ਕਰਾਈ ਸੀਗੀ, ਮੇਰਾ 25-30 ਹਜ਼ਾਰ ਰੁਪਇਆ ਲੱਗਾ। ਕਹਿੰਦੀ ਹੁਣ ਤੂੰ ਜੋ ਮਰਜ਼ੀ ਕਹੀ ਚੱਲ। ਮੈਂ ਕਿਹਾ ਮੈਂ ਜੈਨੀਆਂ ਦੇ 25-30 ਹਜ਼ਾਰ ਰੁਪਇਆ ਲਾਇਆ, ਮੈਂ ਆਪਾਂ ਔਨ ਰਿਕਾਰਡ ਉੱਤੇ ਮੇਰਾ ਰਿਕਾਰਡ ਕਢਵਾ ਲੈਂਦੇ ਆ। ਇਹਨਾਂ ਨੂੰ ਇਹ ਪੈਸੇ ਦੇਣਦਾਰ ਹੋਣਗੇ? ਜੇ ਮੇਰਾ 25 ਲੱਗਿਆ ਹੋਏਗਾ, 50,000 ਦੇਣਦਾਰ ਹੋਣਗੇ ਮੇਰਾ?
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਤਾਂ ਬੀੜੀਆਂ ਸਿਗਰਟਾਂ ਵੇਚਣ ਵਾਲੇ ਆ ਜੀ, ਜਿਹੜੇ ਆਹ ਚੀਜ਼ਾਂ ਵੇਚੀ ਜਾਂਦੇ, ਇਹਨਾਂ ਨੂੰ ਇਹ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ। ਉੱਤੋਂ ਮੈਨੂੰ ਇਹ ਲੇਡੀਜ਼ ਕੀ ਕਹਿ ਰਹੀ ਆ, ਕਹਿੰਦੀ ਇੱਥੇ ਸਾਨੂੰ ਦੋ ਤਰ੍ਹਾਂ ਦੇ ਗਾਹਕ ਆਉਂਦੇ ਆ, ਸਾਨੂੰ ਦੋ ਤਰ੍ਹਾਂ ਦਾ ਸਮਾਨ ਰੱਖਣਾ ਪੈਂਦਾ ਪਿਆ। ਇਹ ਮੈਨੂੰ ਇੰਨੀ ਗੱਲ ਕਹਿ ਰਿਹਾ ਦੁਕਾਨਦਾਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਹੈ ਜੀ ਮੇਰਾ ਨਾਮ।
ਪਰਮਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਮੈਂ ਇਹੀ ਕਹਿਣਾ ਚਾਹੂੰਗਾ ਵੀ ਮੰਨ ਲਓ ਕਿਸੇ ਦੇ ਬੱਚਾ ਵਾ, ਇਹਨੂੰ ਆਪਣਾ ਬੱਚਾ ਸਮਝਣਾ ਚਾਹੀਦਾ। ਕਮ ਸੇ ਕਮ ਇੱਕ ਮੰਨ ਲਓ ਕੋਲਡ ਡਰਿੰਕ ਦੀ ਪੇਟੀ ਇੱਕ 180 ਦੀ ਆ ਰਹੀ ਹੈ, ਇੱਕ 450 ਦੀ ਆ। ਜੇ ਆਪਾਂ ਸਹੀ ਦੇਵਾਂਗੇ ਚੀਜ਼ ਤਾਂ ਹੀ ਆ। ਹੁਣ 180 ਵਾਲੀ ਵੇਚੀ ਜਾਂਦੇ, ਉਹ ਕੰਮ ਹੋਇਆ ਵੀ 5-4 ਰੁਪਏ ਵਾਲੀ ਫਰੂਟੀ ਜਿਹੜੀ 10 ਰੁਪਏ ਵੇਚੀ ਜਾ ਰਹੀ ਆ। ਐਡਾ ਗਲਤ ਸੈਂਪਲ ਆ। ਬੱਚੇ ਦੀ ਚਲੋ ਸ਼ੁਕਰ ਆ ਪਰਮਾਤਮਾ ਵੱਲੋਂ ਜਾਨ ਬਚ ਗਈ ਆ, ਜੇ ਰਾਤ ਬਰਾਤੇ ਕੁਝ ਹੋ ਜਾਂਦਾ, ਅਗਲਾ ਕਿੱਥੇ ਜਾਂਦਾ ਉਸ ਤੋਂ ਬਾਅਦ? ਗਰੀਬ ਬੰਦਾ ਵਾ, ਗਰੀਬ ਬੰਦਾ ਤਾਂ ਇਹੀ ਫਰੂਟੀ ਵਗੈਰਾ 10-20 ਰੁਪਏ ਵਾਲੀ ਕੋਲਡ ਡਰਿੰਕ ਲੈ ਕੇ ਜਾਊਗਾ, ਇਹ ਥੋੜ੍ਹਾ 500 ਰੁਪਏ ਵਾਲੀ ਬੋਤਲ ਲੈ ਕੇ ਪਿਲਾਊਗਾ ਜਾ ਕੇ। ਇਹਨਾਂ ਲੋਕਾਂ ਨੇ ਦੇਖੋ ਡੁਪਲੀਕੇਟ ਸਮਾਨ ਦਾ ਆਪਣਾ ਬਿਜ਼ਨਸ ਬਣਾ ਰੱਖਿਆ ਵਾ।
ਇਸ ਸੰਬੰਧੀ ਤੁਸੀਂ ਜਿਹੜੀ ਹੈਗੀ ਆ ਮਤਲਬ ਦੁਕਾਨ ਦੇ ਮਾਲਕ ਨੂੰ ਛੱਡ ਕੇ ਹੋਰ ਕਿਸੇ ਨਾਲ ਕੋਈ ਗੱਲ ਕੀਤੀ ਤੁਸੀਂ?
ਨਹੀਂ ਭਾਜੀ, ਕਿਸੇ ਨਾਲ ਨਹੀਂ ਗੱਲ ਕੀਤੀ। ਇਹਨਾਂ ਸਵੇਰੇ ਮਤਲਬ ਇਹ ਮੇਰਾ ਬ੍ਰਦਰ ਆਇਆ ਸੀਗਾ, ਉਲਟਾ ਇਹਨਾਂ ਦੇ ਮਤਲਬ ਦੁਕਾਨ ਮਾਲਕ ਆ, ਉਹਨਾਂ ਨੇ ਧਮਕੀ ਦਿੱਤੀ, ਕਹਿੰਦਾ ਤੁਸੀਂ ਜਿੱਥੇ ਮਰਜ਼ੀ ਥਾਣੇ ਜਾਓ, ਜਿੱਥੇ ਮਰਜ਼ੀ ਜਾਓ, ਜੋ ਕਰਨਾ ਤੁਸੀਂ ਕਰ ਲਓ, ਕਹਿੰਦਾ ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ।
ਠੀਕ ਹੈ।
ਇਹਨਾਂ ਦੀ ਇੱਕ ਸ਼ਾਪ ਮਤਲਬ ਵੀ ਆਪਣੇ ਸੀੜੇ ਰੋਡ ਤੇ ਵੀ ਹੈਗੀ ਆ ਜੀ। ਇਹੀ ਮਤਲਬ ਦੇਖੋ ਜੀ, ਡੁਪਲੀਕੇਟ ਸਮਾਨ ਤੁਸੀਂ ਆਪ ਦੇਖ ਸਕਦੇ ਹੋ, ਕੋਈ ਦੂਜਾ ਇਹ ਪਾਸਿੰਗ ਨਹੀਂ ਹੈਗੀ, ਕੁਝ ਨਹੀਂ ਹੈਗੀ, ਜਿਹੜਾ ਮਤਲਬ ਇਹ ਸਮਾਨ ਵੇਚ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਭਾਜੀ ਇਹੀ ਹੈ ਵੀ ਮਤਲਬ ਇਹਦੇ ਸੈਂਪਲ ਭਰਾਏ ਜਾਣ, ਮੰਨ ਲਓ ਜਾਂਚ ਕਰਾਈ ਵੀ ਕੱਲ੍ਹ ਨੂੰ ਕਿਸੇ ਹੋਰ ਦਾ ਬੱਚਾ ਵੀ ਨਾ ਬਿਮਾਰ ਹੋਵੇ। ਤੁਸੀਂ ਦੇਖ ਹੀ ਚੁੱਕੇ ਹੋ ਪਟਿਆਲੇ 'ਚ ਕਿੱਦਾਂ ਇੱਕ ਬੱਚਾ ਕੇਕ ਖਾਣ ਨਾਲ ਡੈਥ ਹੋ ਗਈ ਉਹਦੀ।
ਜੀ ਬਿਲਕੁਲ।
ਕੋਈ ਜਨਮ ਦਿਨ ਤੇ ਕੇਕ ਖਾਣਾ ਤਾਂ ਆਮ ਖਾਂਦੇ ਆ ਬੱਚੇ। ਉਸ ਹਿਸਾਬ ਨਾਲ ਜੇ ਮੰਨ ਲਓ ਰਾਤ ਬਰਾਤੇ ਰੱਬ ਨਾ ਕਰਦਾ ਇਹਨਾਂ ਦੀ ਗੁੜੀਆ ਨੂੰ ਕੁਝ ਹੋ ਜਾਂਦਾ, ਕਿੱਥੋਂ ਭਰਪਾਈ ਕਿੱਥੋਂ ਕਰਦੇ ਮੁੜ ਕੇ?
ਠੀਕ ਹੈ ਜੀ।